ਵੰਡਿਆ ਪੰਜਾਬ ਗਿਆ, ਜਾਨ ਮਾਲ ਦੀ ਹੋਈ ਏ ਬਰਬਾਦੀ। ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਜੀ ਕਾਹਦੀਆਂ ਵਧਾਈਆਂ ਖੁਸ਼ੀਆਂ।
ਜਿਹੜੇ ਸੀਗੇ ਹਿੰਦੀ ਬੋਲਦੇ, ਉਹ ਤਾਂ ਭਾਰਤ ਬਣਾ ਕੇ ਬਹਿ ਗਏ। ਜਿਹੜੇ ਸੀਗੇ ਹਿੰਦੀ ਬੋਲਦੇ, ਉਹ ਤਾਂ ਭਾਰਤ ਬਣਾ ਕੇ ਬਹਿ ਗਏ। ਬੋਲਦੇ ਸੀ ਜਿਹੜੇ ਉਰਦੂ, ਉਹ ਪਾਕਿਸਤਾਨ ਨੇ ਲੈ ਗਏ। ਬੋਲਦੇ ਸੀ ਜਿਹੜੇ ਉਰਦੂ, ਉਹ ਪਾਕਿਸਤਾਨ ਨੇ ਲੈ ਗਏ।
ਇਹ ਤਾਂ ਵੰਡ ਬਟਵਾਰਾ ਸੀ, ਜਿਹਦੀ ਹਰ ਸਾਲ ਕਰਦੇ ਮੁਨਾਦੀ। ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਓਏ ਕਾਹਦੀਆਂ ਵਧਾਈਆਂ ਖੁਸ਼ੀਆਂ।
ਕੱਢਣ ਲਈ ਅੰਗਰੇਜ਼ਾਂ ਨੂੰ ਜਿਨ੍ਹਾਂ ਨੇ ਸੀ ਗਲ ਫਾਂਸੀਆਂ ਪਵਾਈਆਂ, ਉਹਨਾਂ ਦੀਆਂ ਕੁਰਬਾਨੀਆਂ ਦੇਖੋ ਸੋਚ ਕੇ ਕਿਹੜੇ ਕੰਮ ਆਈਆਂ। ਉਹਨਾਂ ਦੀਆਂ ਕੁਰਬਾਨੀਆਂ ਦੇਖੋ ਸੋਚ ਕੇ ਕਿਹੜੇ ਕੰਮ ਆਈਆਂ।
ਓਏ ਸਭ ਨਾਲੋਂ ਵੱਧ ਸੂਰਮੇ ਯੋਧੇ ਫਾਂਸੀਆਂ ਤੇ ਚੜ੍ਹੇ ਸੀ ਪੰਜਾਬੀ। ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਜੀ ਕਾਹਦੀਆਂ ਵਧਾਈਆਂ ਖੁਸ਼ੀਆਂ।
ਭਗਤ ਸਰਾਭਾ ਊਧਮ ਹੋਰ ਬਹੁਤ ਨੇ ਆਜ਼ਾਦੀ ਪਰਵਾਨੇ। ਦੇਸ਼ ਦੇ ਦੋ ਹੋਣ ਟੁਕੜੇ, ਇਹ ਕਦੋਂ ਸੀਗੇ ਉਹਨਾਂ ਦੇ ਨਿਸ਼ਾਨੇ? ਦੇਸ਼ ਦੇ ਦੋ ਹੋਣ ਟੁਕੜੇ, ਇਹ ਕਦੋਂ ਸੀਗੇ ਉਹਨਾਂ ਦੇ ਨਿਸ਼ਾਨੇ?
ਹਾਂ, ਧਰਮਾਂ ਦੇ ਠੇਕੇਦਾਰਾਂ ਨੇ ਆਪੋ ਧਾਪੀ ਲੈ ਲਈ ਕੁਰਸੀ ਉਪਾਦੀ। ਜੀ ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਹਾਂ, ਕਾਹਦੀਆਂ ਵਧਾਈਆਂ ਖੁਸ਼ੀਆਂ।
ਲੱਖਾਂ ਹੀ ਸੁਹਾਗ ਉਜੜੇ, ਧੀਆਂ ਭੈਣਾਂ ਦੀ ਬੇਪਤੀ ਹੋਈ। ਜ਼ਾਲਮ ਦਰਿੰਦਿਆਂ ਨੇ ਲੁੱਟ ਮਾਰ ਕੇ ਕਰੀ ਬਦਖੋਈ। ਜ਼ਾਲਮ ਦਰਿੰਦਿਆਂ ਨੇ ਲੁੱਟ ਮਾਰ ਕੇ ਕਰੀ ਬਦਖੋਈ।
ਜਸ਼ਨ ਮਨਾਈਏ ਕਾਸ ਦੇ, ਬੇਈਮਾਨਾਂ ਨੇ ਕਰਾਈ ਸੀ ਫਸਾਦੀ। ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਜੀ ਕਾਹਦੀਆਂ ਵਧਾਈਆਂ ਖੁਸ਼ੀਆਂ।
ਹੱਲੇ ਜੁੱਲੇ 47 ਦੇ ਪੜ੍ਹੀ ਸੁਣੀ ਜੀਹਨੇ ਦਰਦ ਕਹਾਣੀ, ਕਾਲਜੇ ਨੂੰ ਹੌਲ ਪੈ ਜਾਏ ਬਣ ਜਾਂਦਾ ਜਿਉਂ ਲਹੂ ਦਾ ਪਾਣੀ। ਕਾਲਜੇ ਨੂੰ ਹੌਲ ਪੈ ਜਾਏ ਬਣ ਜਾਂਦਾ ਜਿਉਂ ਲਹੂ ਦਾ ਪਾਣੀ।
ਹਾਂ, ਦੋਵਾਂ ਦੇਸ਼ਾਂ ਵਿੱਚ ਦੇਖੀਦੀ ਆਮ ਲੋਕਾਂ ਦੀ ਗੈ ਜੂਨ ਖਰਾਬੀ। ਉਹ ਕਾਹਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਹਾਂ, ਕਾਹਦੀਆਂ ਵਧਾਈਆਂ ਖੁਸ਼ੀਆਂ।
ਲੈਂਦੇ ਹਾਕਮ ਸਲਾਮੀਆਂ, ਮਜ਼ਦੂਰ ਤੇ ਕਿਸਾਨ ਲਾਉਂਦੇ ਧਰਨੇ। ਹੱਕਾਂ ਦੇ ਲਈ ਲੋਕ ਜੂਝਦੇ, ਬੈਠੇ ਸੜਕਾਂ ਤੇ ਉਹੀ ਛੱਡੀ ਘਰ ਨੇ। ਹੱਕਾਂ ਦੇ ਲਈ ਲੋਕ ਜੂਝਦੇ, ਬੈਠੇ ਸੜਕਾਂ ਤੇ ਉਹੀ ਛੱਡੀ ਘਰ ਨੇ।
ਬੱਲੇਗਾਰ ਗੋਬਿੰਦ ਗਾਡੀਆ, ਹੁਣ ਹੋ ਗਿਆ ਲਿਖਣ ਦਾ ਆਦੀ। ਹਾਂ, ਕਾਹਦੀਆਂ ਵਧਾਈਆਂ ਖੁਸ਼ੀਆਂ,
ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਹੱਕਾਂ ਦੀਆਂ ਵਧਾਈਆਂ ਖੁਸ਼ੀਆਂ, ਕਿਹੜੀ ਗੱਲ ਦੀ ਮਨਾਉਂਦੇ ਓ ਆਜ਼ਾਦੀ? ਹੱਕਾਂ ਦੀਆਂ ਵਧਾਈਆਂ ਖੁਸ਼ੀਆਂ।